ਜਿਹੜੇ ਬਾਈ ਨੂੰ ਪਿਆਰ ਕਰਦੇ, ਇੱਕ ਵਾਰੀ ਰੌਲਾ ਪਾ ਕੇ ਦੱਸੋ, ਕਿਹੜਾ ਕਿਹੜਾ ਬਾਈ ਨੂੰ ਪਿਆਰ ਕਰਦਾ? ਤੋ ਆ ਆਪ ਜੀ ਦੇ ਰੂਬਰੂ ਕਰੀਏ one and only come on the stage Baggi ਬਾਈ ਜੀ। ਤਾੜੀ ਹੋਣੀ ਚਾਹੀਦੀ ਖੁੱਲ ਕੇ ਬਾਈ ਜੀ। ਤੇ ਆਓ ਮਾਈਕ ਟੂ ਓਵਰ ਹੈਂਡ baggi ਬਾਈ ਜੀ।
ਹੈਲੋ, ਫਤਿਹ ਦੀ ਸਾਂਝ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਆ ਭਾਈ, ਠੀਕ ਠਾਕ ਹੋ ਸਾਰੇ? ਇਹ ਮੇਰਾ ਆਪਣਾ ਏਰੀਆ ਬਟਾਲਾ, ਸ਼ਾਇਦ ਬਹੁਤਿਆਂ ਨੂੰ ਪਤਾ ਹੀ ਨਹੀਂ, ਪਰ ਮੈਂ ਤੁਹਾਡੇ ਲਾਗੇ ਦਾ, ਇੱਥੋਂ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ ਸਾਰਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਪਣੇ ਏਰੀਏ 'ਚ ਬੁਲਾਉਂਦੇ ਹੋ, ਸੱਦਦੇ ਹੋ। ਤਹਿ ਦਿਲੋਂ ਸ਼ੁਕਰਗੁਜ਼ਾਰ ਸਾਰੀ ਪ੍ਰਬੰਧਕ ਕਮੇਟੀ ਦਾ, ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਹੀ। ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਯਾਰ, ਇੰਨੀ ਗਰਮੀ ਦੇ ਵਿੱਚ ਖੜੇ ਹੋ। ਤੂੰ ਇਹ ਕੀ ਪੁੱਤਰਾ ਕਰਿਆ, ਨਾ ਤੂੰ ਸਮੇਂ ਭੈੜੇ ਤੋਂ ਡਰਿਆ। ਤੂੰ ਇਹ ਕੀ ਪੁੱਤਰਾ, ਨਾ ਤੂੰ ਸਮੇਂ ਭੈੜੇ ਤੋਂ, ਪਾ ਕੇ ਉੱਤੋਂ ਦੀ ਕਿਰਪਾਨ ਸਿਰ ਤੇ ਬੰਨ੍ਹ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ। ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਬਚ ਬੁਰੇ ਹਾਲਾਤਾਂ ਤੋਂ। ਥਾਂ ਥਾਂ ਸੂਈਏ ਫਿਰਦੇ ਨੇ, ਕਿਤੇ ਨਾ ਹੋ ਜਾਵੇ ਕੋਈ ਕਾਰਾ। ਪਤਾ ਲੱਗ ਗਿਆ ਜੇ ਤੇਰਾ, ਟੱਬਰ ਮਾਰ ਦੇਣਗੇ ਸਾਰਾ।
ਮਾਰ ਦੇਣਗੇ ਸਾਰਾ, ਟੱਬਰ ਮਾਰ ਦੇਣਗੇ ਸਾਰਾ, ਮਾਰ ਦੇਣਗੇ ਸਾਰਾ, ਟੱਬਰ ਮਾਰ ਦੇਣਗੇ ਸਾਰਾ।
ਥਾਂ ਥਾਂ ਸੂਈਆਂ ਫਿਰਦੇ ਨੇ,
ਮਾਰ ਦੇਣਗੇ ਸਾਰਾ,
ਪਤਾ ਲੱਗ ਗਿਆ ਜੇ ਟੱਬਰ
ਮਾਰ ਦੇਣਗੇ ਸਾਰਾ, ਮਾਰ ਦੇਣਗੇ ਸਾਰਾ, ਟੱਬਰ ਮਾਰ ਦੇਣਗੇ ਸਾਰਾ।
ਸਾਡੇ ਤਾਂ ਇਲਾਕੇ ਦਾ, ਸਾਡੇ ਤਾਂ ਇਲਾਕੇ ਦਾ ਸੂਬੇਦਾਰ ਬੜਾ ਏ ਜ਼ਹਿਰੀ, ਬਚ ਬੁਰੇ ਹਾਲਾਤਾਂ ਤੋਂ,
ਪੱਤਾ ਪੱਤਾ ਸਿੰਘਾਂ ਦਾ ਵੈਰੀ,
ਬਚ ਬੁਰੇ ਹਾਲਾਤਾਂ ਤੋਂ।
ਪੱਤਾ ਪੱਤਾ ਸਿੰਘਾਂ ਦਾ ਵੈਰੀ।
ਸਿੰਘਾਂ ਦੇ ਪਹਿਲਾਂ ਵੀ ਬੜੇ ਵੈਰੀ ਸੀ ਤੇ ਹੁਣ ਵੀ। ਪਹਿਲਾਂ ਥੋੜਾ ਜਿਹਾ ਦਿਖਦਾ ਸੀ, ਹੁਣ ਦਿਖਦਾ ਨਹੀਂ। ਹੁਣ ਅੰਦਰ ਖਾਤੇ ਕੰਮ ਚੱਲੀ ਜਾਂਦਾ। ਕਿ ਸ਼ੇਰ ਪਿਆ ਕੈਦ, ਚਾਬੀ ਗਧਿਆਂ ਦੇ ਹੱਥ 'ਚ ਆ, ਆਏ ਅੱਸੀ ਪਰਸੈਂਟ ਦੋਗਲੇ ਤੇ ਵੀ ਹੱਕ 'ਚ ਆ। ਓਏ ਇਹਨਾਂ ਨੂੰ ਸਮਝ ਆਊ ਟਾਈਮ ਆਉਣ ਤੇ ਕਿ ਹੀਰਿਆਂ ਜਿਹੀ ਕੌਮ ਐਵੇਂ ਰੋਲੀ ਜਾਂਦੇ ਕੱਖ 'ਚ ਆ। ਕਿ ਸਾਰੀਆਂ ਕੌਮਾਂ ਦਾ ਭਾਰ ਸਿਰ ਉੱਤੇ ਚੱਕਿਆ, ਤੇ ਕਾਲੇ ਗੋਰੇ ਅਫਗਾਨੀ ਅਸੀਂ ਸਾਰਿਆਂ ਨੂੰ ਹੀ ਡੱਕਿਆ। ਤੇ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਕਾਰ, ਓਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਤੇ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਨੈਟ ਉੱਤੇ ਲੀੜੇ ਆਪ ਲਾਉਂਦੀਆਂ ਨੇ ਮੁੰਨੀਆਂ। ਓਏ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵਧਿਆ, ਤੇ ਕੋਈ ਸ਼ਰਮ ਹਯਾ ਨਹੀਂ ਸਾਲੀ ਹੋਈ ਪਈ ਹੱਦਿਆ। ਅੱਜ ਕੱਲ ਕਹਿੰਦੇ ਕੁੜੀ ਨੂੰ ਰੋਟੀ ਬਣਾਉਣੀ ਆਉਂਦੀ ਜਾਂ ਨਹੀਂ ਬਣਾਉਣੀ ਆਉਂਦੀ ਚੱਲ ਜੂਗਾ, ਪਰ ਰੀਲ ਬਣਾਉਣੀ ਆਉਣੀ ਚਾਹੀਦੀ। ਸਹੀ ਗੱਲ ਕਿ ਨਹੀਂ? ਸੋ ਇਹ ਸਾਡੇ ਘਰ ਦੀਆਂ ਇੱਜ਼ਤਾਂ ਤਾਜ ਆ, ਸਾਂਭ ਕੇ ਰੱਖਣੇ ਚਾਹੀਦੇ। ਕੁਛ ਕੁ ਭਰਾਵਾਂ ਨੇ ਵਿਆਹ ਕਰਾ ਕੇ ਨਾਲ ਹੀ ਲਾ ਲੀਆਂ, ਆ ਜਾ ਬਾਬੇ ਇੰਸਟਾਗ੍ਰਾਮ ਚਲਾਈਏ। ਕਿ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵਧਿਆ, ਓਏ ਕੋਈ ਸ਼ਰਮ ਹਯਾ ਨਹੀਂ ਬਾਹਲੀ ਹੋਈ ਪਈ ਹੱਦਿਆ। ਨੀ ਤੇਰੀ ਨਿੱਕਰ ਤੋਂ ਵੱਡਾ ਕੁੜੇ ਨੱਬੇ ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਹੀ ਭਾਲ ਸੀ। ਓਏ ਜੇ ਚੜ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਕਿ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨੀ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਪੱਗ ਬੰਨ ਕੇ ਨਿਊਜ਼ੀਲੈਂਡ ਕੁੱਤਾ ਇੱਕ ਭੌਂਕਦਾ, ਉਹ ਸੇਵਾ ਲਿਖੀ ਕਿਹਦੇ ਹੱਥ ਵੇਖੋ ਕਿਹੜਾ ਸਿੰਘ ਠੋਕਦਾ।
ਪੱਗ ਬੰਨ ਕੇ ਨਿਊਜ਼ੀਲੈਂਡ ਉਹ ਸੇਵਾ ਲਿਖੀ ਕਿਹਦੇ ਹੱਥ ਵੇਖੋ। ਰੋਡੇ ਪਿੰਡ ਵਾਲਾ ਬਹੁਤਾ ਅੱਖਾਂ ਵਿੱਚ ਰੜਕੇ, ਕਿ ਰੋਡੇ ਪਿੰਡ ਵਾਲਾ ਬਹੁਤਾ ਹੀ ਅੱਖਾਂ ਵਿੱਚ ਰੜਕੇ, ਤੇ ਭਾਰ ਗੋਡਿਆਂ ਬਿਠਾਇਆ ਏ ਜਿਹੜੇ ਜਿਹੜੇ ਚੜ ਕੇ। ਓਏ ਦਿਲ ਵਿੱਚ ਰੜਕਦੀ ਖਬਰ ਅਟੈਕ ਦੀ, ਤੇ ਬੀਬੀ ਕੱਤੀ ਨੂੰ ਸੀ ਦੇੜੀ ਪਰ ਹੁਣ ਕੋਈ ਨਹੀਂ ਸਕਦੀ। ਓਏ ਗੰਜੇ ਜਿਹੇ ਸਾਲੇ ਵੜੇ ਅੰਦਰਾਂ ਚ ਚੂਕਦੇ, ਤੇ ਤੀਜੇ ਦਿਨ ਮੇਰੇ ਸਾਲੇ ਸਾਡੇ ਪੁਤਲੇ ਨੇ ਫੂਕਦੇ। ਕਿ ਬੈਠਾ ਸਿਵਿਆਂ 'ਚ ਅੱਗ ਕੱਢੇ ਪੁੱਤ ਬਲਕੌਰ ਦਾ। ਇੱਕ ਤਾੜੀ ਆ ਮੇਰੇ ਭਰਾ ਸਿੱਧੂ ਮੂਸੇ ਵਾਲੇ ਦੇ ਨਾਲ। ਕਿ ਇੱਥੇ ਜਿਉਂਦੇ ਜੀ ਵੀ ਮੂੰਹ ਨਹੀਂ ਉਹ ਖੁੱਲਦਾ ਲਗੌੜ ਦਾ, ਓਏ ਜਿਹੜਾ ਬੋਲਦਾ ਪੰਜਾਬ ਲਈ ਤੇ ਹੋਈ ਜਾਂਦਾ ਧੱਕਾ ਆ। ਕਿ ਤਗੜਾ ਹੋ ਬਾਗੀ ਹੋਣਾ ਪਰਚਾ ਤੇ ਪੱਕਾ ਆ, ਪਰ ਸ਼ਿੰਦੇ ਦਾ ਮੁੰਡਾ ਨਹੀਂ ਡਰ ਕਿਸੇ ਦਾ ਵੀ ਮੰਨਦਾ। ਓਏ ਕੌਮ ਲਈ ਮਰਾਂਗੇ ਨਹੀਂ ਗੁਲਾਮ ਕਿਸੇ ਰਨ ਦਾ। ਕਿ ਬਾਜਾਂ ਵਾਲੇ ਜੋ ਸਜਾਏ ਨਹੀਂ ਉਹ ਰਲਦੇ ਕਤੀੜਾਂ ਵਿੱਚ, ਦਿਸੀ ਜਾਂਦੇ ਸ਼ੇਰ ਬਸ ਖੜੇ ਹੋਏ ਲੱਖ ਚ ਆ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ ਚ ਆ। ਸਾਡੀ ਕੌਮ ਸ਼ੇਰਾਂ ਨਾਲ ਲੜਨ ਵਾਲੀ ਕੌਮ, ਹਾਥੀਆਂ ਨਾਲ ਲੜੇ। ਨਿੱਕੀ ਜੀ ਸਰਿੰਜ ਮਾਰੀ ਜਾਂਦੀ ਬਾਬਾ ਜੀ। ਜਿੰਨਾ ਵੀ ਯੂਥ ਭਰਾ ਖੜੇ ਆ, ਬੇਨਤੀ ਕਰੂੰਗਾ, ਇੱਕ ਉਹ ਨਵੀਂ ਬਲਾ ਜੀ ਚੱਲ ਗਈ, ਉਹਨੂੰ ਕੀ ਕਹਿੰਦੇ, ਕੀ ਨਾਂ ਸੀ ਉਹਦਾ? ਪ੍ਰੈਗਾ, ਐਂ ਕਰਕੇ ਆ ਕੁਛ ਹੱਸਣ ਲੱਗ ਗਏ ਤੇ ਇੱਕਦਮ ਮੈਨੂੰ ਇਹ ਮਿਲਟਰੀ ਬਹੁਤ ਟੱਕਰਦੀ ਪ੍ਰੈਗੇ ਵਾਲੀ। ਆਪਾਂ ਇਹਨਾਂ ਚੀਜ਼ਾਂ ਦੇ ਰਾਹੀਂ ਨਹੀਂ ਜਾਣਾ, ਆਪਾਂ ਆਪਣੀ ਕੌਮ ਲਈ ਲੜਨਾ ਆ। ਮਾੜਾ ਜਿਹਾ ਧਿਆਨ ਮਾਰੋ ਮੇਰੇ ਭਰਾ ਕਿ ਆਪਾਂ ਹੈ ਕੀ ਸੀ ਤੇ ਤੁਰੇ ਕਿੱਧਰ ਨੂੰ ਜਾ ਰਹੇ ਆ। ਇਹ ਹੱਸਣ ਵਾਲੀ ਗੱਲ ਨਹੀਂ ਮੇਰੇ ਵੀਰ। ਆਪਾਂ ਕੌਣ ਸੀ, ਕਿਹੜੀ ਕੌਮ ਦੇ ਵਾਰਸ ਹਾਂ? ਜੇ ਲੜਨਾ ਹੀ ਆ, ਮਰਨਾ ਹੀ ਆ, ਪੰਜਾਬ ਲਈ ਲੜੋ, ਕੌਮ ਲਈ ਲੜੋ ਯਾਰ। ਆ ਕਿਹੜੀਆਂ ਚੀਜ਼ਾਂ ਦੇ ਪਿੱਛੇ ਪੈ ਗਏ? ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਕਿਆ, ਨਾ ਲੜੋ ਜਾਤ ਪਾਤ ਪਿੱਛੇ ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨੀ ਕ੍ਰਿਸਮਸ ਬੰਦ ਕਰਵਾਉਣ ਦੀ, ਕਿ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਇੱਕ ਚੀਜ਼ ਮੈਂ ਬੜੀ ਵੇਖੀ, ਸਾਡੇ ਸ਼ਹੀਦੀ ਦਿਹਾੜੇ ਚੱਲਦੇ ਆ, ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਦਿਨਾਂ ਦੇ ਵਿੱਚ, ਪਰ ਇੱਕ ਤਿਉਹਾਰ ਸਾਡੇ ਕ੍ਰਿਸਚਨ ਭਰਾਵਾਂ ਦਾ ਆਉਂਦਾ, ਉਹ ਆਪਣਾ ਤਿਉਹਾਰ ਮਨਾਉਂਦੇ ਆ। ਆਪਾਂ ਕਈ ਵਾਰ ਇਕੱਠੇ ਹੋ ਕੇ ਉਹਨਾਂ ਵੱਲ ਤੁਰ ਪੈਂਦੇ, ਯਾਰ ਤੁਸੀਂ ਨਾ ਮਨਾਓ, ਯਾਰ ਉਹ ਉਹਨਾਂ ਦਾ ਮਨਾਉਣ ਦਿਓ, ਉਹ ਵੀ ਸਾਡੇ ਹੀ ਆ, ਕੋਈ ਗੱਲ ਨਹੀਂ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸਾਡੇ ਸਾਡੇ ਗੁਰੂਆਂ ਪੀਰਾਂ ਦੇ ਹਨਾ ਬੱਚੇ ਸ਼ਹੀਦ ਹੋਏ ਆ, ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਆ, ਅਫਸੋਸ ਆ, ਪਰ ਉਹਨਾਂ ਦਾ ਵੀ ਤਿਉਹਾਰ ਆਉਂਦਾ, ਆਪਾਂ ਡਾਂਗਾ ਲੈ ਕੇ ਉਧਰ ਨੂੰ ਤੁਰ ਪੈਂਦੇ ਆ। ਇਹ ਗਲਤ ਗੱਲ ਆ ਬਾਬਾ ਜੀ।
ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਕਿਹਾ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਤੇ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਕਿ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਓਏ ਉਹ ਵੀ ਨਹੀਂ ਬਗਾਨੇ ਜਿਹੜੇ ਮਿੱਤਰਾ ਈਸਾਈ ਆ। ਪਰ ਸਾਡੇ ਹੀ ਗੁਰੂ ਦੇ ਦੱਸੋ ਅੰਗ ਕਾਤੋਂ ਪਾਟਦੇ? ਧਰਮ ਹੋਰ ਵੀ ਬੜੇ ਆ ਬਾਬਾ ਜੀ, ਪਰ ਬੇਅਦਬੀ ਸਾਡੀ ਹੁੰਦੀ ਆ। ਟਾਰਗੇਟ ਤੇ ਨਿਸ਼ਾਨੇ ਤੇ ਹਮੇਸ਼ਾ ਅਸੀਂ ਰਹਿੰਦੇ। ਪਰ ਸਾਡੇ ਹੀ ਗੁਰੂ ਦੇ ਦੱਸੋ ਅੰਗ ਕਾਤੋਂ ਪਾਟਦੇ? ਜੇ ਲਾਈਏ ਲੰਗਰ ਤੇ ਚੰਗੇ ਉਦਾਂ ਅੱਤਵਾਦੀ ਜਾਪਦੇ। ਕਿ ਅੱਤਵਾਦੀ ਬਾਰਡਰਾਂ ਤੇ ਇਹਨਾਂ ਦੇ ਹਿਸਾਬ ਨਾਲ, ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਓਏ ਜਰ ਨੀ ਹੁੰਦਾ ਵੇਖ ਅੰਬਰਾਂ 'ਚ ਉੱਡੇ ਬਾਜ, ਤੇ ਮੈਂ ਜਿਹੜਾ ਚਾਹਣਾ ਰਾਜ ਵੇਖਣਾ ਉਹ ਸਿੱਖ ਰਾਜ। ਕਿ ਅਜੇ ਵੀ ਨਹੀਂ ਭੁੱਲੇ ਨੌਜਵਾਨੀ ਸੜੀ ਅੱਗ 'ਚ ਆ, ਆਏ ਸ਼ੇਰ ਪਿਆ ਕੈਦ, ਚਾਬੀ ਗਧਿਆਂ ਦੇ ਹੱਥ 'ਚ ਆ, ਅੱਸੀ ਪਰਸੈਂਟ ਦੋਗਲੇ ਦੇ ਵੀ ਹੱਕ 'ਚ ਆ। ਕਿ ਇਕੱਠੇ ਜਾਣ ਤਰੀਕਾਂ ਉੱਤੇ, ਇਕੱਠੇ ਅੰਮ੍ਰਿਤਸਰ ਗੇੜਾ।